ਸੰਤ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਤੋਂ ਵਰੋਸਾਏ ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਚੰਦਨ ਸਿੰਘ ਜੀ ਅਤੇ ਨਾਨਕਪੁਰੀ ਟਾਂਡਾ ਯੂਪੀ ਉੱਤਰਾਖੰਡ ਤੋਂ ਜਥੇਦਾਰ ਬਾਬਾ ਗੁਰਜੰਟ ਸਿੰਘ ਜੀ ਵੱਲੋਂ ਹਰ ਸਾਲ ਕਣਕ ਦੀ ਸੇਵਾ ਨਿਭਾਈ ਜਾਂਦੀ ਹੈ ਅਤੇ ਸੰਗਤਾਂ ਦੇ ਵੱਧਦੇ ਆਗਮਨ ਨੂੰ ਵੇਖ ਕੇ ਮਹਾਂਪੁਰਖਾਂ ਵੱਲੋਂ ਇਸ ਸਾਲ ਵੀ ਬਾਈ ਟਨ ਕਣਕ ਦੀ ਸੇਵਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਕੀਤੀ ਗਈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜਨਰਲ ਸਕੱਤਰ ਇੰਦਰਜੀਤ ਸਿੰਘ, ਮੈਨੇਜਰ ਹਰਜੀਤ ਸਿੰਘ, ਹਜੂਰੀ ਕਥਾਵਾਚਕ ਗਿਆਨੀ ਸਤਨਾਮ ਸਿੰਘ ਅਤੇ ਕਾਰ ਸੇਵਾ ਦਿੱਲੀ ਵਾਲੇ ਬਾਬਾ ਮੇਜਰ ਸਿੰਘ ਜੀ ਨੇ ਵੀ ਮਹਾਂਪੁਰਖਾਂ ਦਾ ਧੰਨਵਾਦ ਕੀਤਾ ਅਤੇ ਸੰਗਤਾਂ ਨੂੰ ਵੱਧ ਚੜ੍ਹ ਕੇ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਹਿੱਸਾ ਪਾਉਣ ਦੀ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀ ਅਪੀਲ ਕੀਤੀ।
ਬਹੁਤ ਹੀ ਖੁਸ਼ੀ ਭਰਾ ਸਮਾਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਕਿ ਨਵੀਆਂ ਇਮਾਰਤਾਂ ਸੰਗਤਾਂ ਦੇ ਠਹਿਰਨ ਵਾਸਤੇ ਬਣ ਰਹੀਆਂ ਹਨ। ਲੰਗਰ ਦੇ ਪ੍ਰਬੰਧ ਬਹੁਤ ਸੋਹਣੇ ਚੱਲ ਰਹੇ ਹਨ। ਲੰਗਰਾਂ ਵਾਸਤੇ ਕਣਕ ਦੀ ਰਸਦ ਜੋ ਹੈ, ਇਹ ਕਾਰ ਸੇਵਾ ਦਿੱਲੀ ਵਾਲੇ ਗੁਰਪੁਰਵਾਸੀ ਬਾਬਾ ਹਰਬੰਸ ਸਿੰਘ ਜੀ ਸੰਪਰਦਾਇ, ਜਿਨ੍ਹਾਂ ਵੱਲੋਂ ਸਤਿਕਾਰਯੋਗ ਬਾਬਾ ਬਚਨ ਸਿੰਘ ਜੀ ਮੌਜੂਦਾ ਮੁਖੀ ਅਤੇ ਬਾਬਾ ਗੁਰਜੰਟ ਸਿੰਘ ਜੀ, ਬਾਬਾ ਚੰਦਨ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਸ਼ਿੰਦਰ ਜੀ, ਬਾਬਾ ਗੁਰਨਾਮ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਇਹਨਾਂ ਦੀ ਜਥੇਬੰਦੀ ਵੱਲੋਂ ਕਰੀਬ ਬਾਈ ਕੁਇੰਟਲ ਜਿਹੜੀ ਬਾਈ ਟਨ ਕਣਕ ਹੈ, ਉਹ ਅੱਜ ਸੰਗਤਾਂ ਦੇ ਲੰਗਰ ਵਾਸਤੇ ਭੇਜੀ ਗਈ ਹੈ। ਤਖਤ ਸ੍ਰੀ ਹਰਿਮੰਦਰ ਜੀ ਪ੍ਰਬੰਧਕ ਕਮੇਟੀ ਵੱਲੋਂ ਕਾਰ ਸੇਵਾ ਬਾਬਾ ਬਚਨ ਸਿੰਘ ਜੀ ਦਿੱਲੀ ਵਾਲਿਆਂ ਦਾ ਤੇ ਸਾਰੇ ਜਥੇਦਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਇਸ ਖੁਸ਼ੀ ਦੇ ਮੌਕੇ ਤੇ ਜਿੱਥੇ ਸੰਗਤਾਂ ਦੀ ਆਮਦ ਕਾਫੀ ਇਸ ਵੇਲੇ ਵੱਧ ਹੈ, ਸੰਗਤਾਂ ਆ ਰਹੀਆਂ ਹਨ, ਉਹ ਸੰਗਤਾਂ ਦੇ ਵਿੱਚ ਬਾਬਾ ਕੁਲਵਿੰਦਰ ਸਿੰਘ ਜੀ ਜਿਹੜੇ ਕਿ ਗੁਜਰਾਤ ਤੋਂ ਹਨ, ਸੰਗਤਾਂ ਨੂੰ ਲੈ ਕੇ ਆਏ ਹਨ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਬਾਬਾ ਸਤਨਾਮ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਹਰਜੀਤ ਸਿੰਘ ਜੀ, ਸਾਰੇ ਸਾਡੇ ਸੇਵਾਦਾਰ ਪ੍ਰਬੰਧਕ ਨਾਲ ਸਾਡੀ ਸੇਵਾ ਕਰ ਰਹੇ ਹਨ। ਸੰਗਤਾਂ ਪਾਸ ਬੇਨਤੀ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਜੋ ਹੈ ਚਾਰ, ਪੰਜ, ਛੇ ਜਨਵਰੀ ਨੂੰ ਵੱਡੇ ਪੱਧਰ ਤੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ, ਆਪ ਜੀ ਨੇ ਚਾਰ, ਪੰਜ ਤੇ ਛੇ ਜਨਵਰੀ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਹਾਜ਼ਰੀਆਂ ਭਰੋ ਅਤੇ ਗੁਰੂ ਕੀ ਖੁਸ਼ੀਆਂ ਪ੍ਰਾਪਤ ਕਰੋ।
ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲੇਹੋ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਤਿੰਨ ਗੁਰੂ ਸਾਹਿਬਾਨਾਂ ਨੇ ਮਹਾਨ ਚਰਨ ਪਾਏ ਹਨ ਔਰ ਇਸ ਧਰਤੀ ਨੂੰ ਵਰਸਾਇਆ ਔਰ ਸਿੱਖ ਕੌਮ ਦਾ ਮਹਾਨ ਤਖਤ ਹੈ ਔਰ ਸੰਗਤਾਂ ਦੀ ਜਿਹੜੀ ਆਮਦ ਹੈ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਤੋ ਜਿੱਥੇ ਪ੍ਰਬੰਧਕ ਕਮੇਟੀ ਵੱਲੋਂ ਨਵੀਆਂ ਸਰਾਵਾਂ ਬਣ ਰਹੀਆਂ, ਉੱਥੇ ਮਹਾਂਪੁਰਖਾਂ ਵੱਲੋਂ, ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਵੱਲੋਂ ਵੀ ਬੇਅੰਤ ਵੱਡੀਆਂ ਸੇਵਾਵਾਂ ਜੋ ਨਵੀਆਂ ਸਰਾਵਾਂ ਬਣ ਰਹੀਆਂ ਉਹਦੇ ਵਿੱਚ ਦਿੱਤੀਆਂ ਜਾ ਰਹੀਆਂ ਹਨ। ਉੱਥੇ ਖੁਸ਼ੀ ਦੀ ਗੱਲ ਹੈ ਕਿ ਨਾਨਕਪੁਰੀ ਟਾਂਡਾ ਯੂਪੀ ਉੱਤਰਾਖੰਡ ਤੋਂ ਜੋ ਕਿ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖ ਹੈ, ਉਹਨਾਂ ਦੀ ਦੇਖ ਰੇਖ ਵਿੱਚ ਜੋ ਸਥਾਨ ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਚੰਦਨ ਸਿੰਘ ਜੀ ਔਰ ਬਾਬਾ ਗੁਰਜੰਟ ਸਿੰਘ ਜੀ ਜੋ ਉੱਥੇ ਜਥੇਦਾਰ ਹਨ, ਉਹਨਾਂ ਵੱਲੋਂ ਪਿਛਲੇ ਸਾਲ ਵੀ ਜੋ ਦੋ ਸੌ ਕੁਇੰਟਲ ਤੋਂ ਵੱਧ ਕਣਕ ਜਿਹੜੀ ਭੇਜੀ ਗਈ ਸੀ। ਇਸ ਵਾਰ ਵੀ ਜਿਵੇਂ ਸਾਡੇ ਅਤੀ ਸਤਿਕਾਰਯੋਗ ਜਨਰਲ ਸਕੱਤਰ ਸਾਹਿਬ ਜੀ, ਤਖਤ ਸ੍ਰੀ ਹਰਮੰਦਰ ਜੀ ਪ੍ਰਬੰਧਕ ਕਮੇਟੀ ਭਾਈ ਇੰਦਰਜੀਤ ਸਿੰਘ ਜੀ, ਉਹਨਾਂ ਨੇ ਆਪ ਜੀ ਨੂੰ ਦੱਸਿਆ ਹੈ ਕਿ ਬਾਈ ਟਨ ਜਿਹੜੀ ਕਣਕ ਹੈ ਮਹਾਂਪੁਰਖਾਂ ਵੱਲੋਂ ਲੰਗਰਾਂ ਵਾਸਤੇ ਫੇਰ ਭੇਜੀ ਗਈ ਹੈ, ਕਿਉਂਕਿ ਗੁਰਪੁਰਬ ਆ ਰਿਹਾ ਹੈ, ਵੱਡੇ ਖਰਚੇ ਹਨ, ਜਿਹਦੇ ਵਿੱਚ ਬਹੁਤ ਵੱਡਾ ਸਹਿਯੋਗ ਜੋ ਹੈ ਮਹਾਂਪੁਰਖਾਂ ਵੱਲੋਂ, ਨਾਨਕਪੁਰੀ ਟਾਂਡੇ ਦੀਆਂ ਸੰਗਤਾਂ ਵੱਲੋਂ, ਉੱਥੇ ਦੇ ਜੋ ਬਾਬਾ ਜੀ ਹਨ ਬਾਬਾ ਚੰਦਨ ਸਿੰਘ ਜੀ ਔਰ ਬਾਬਾ ਗੁਰਜੰਟ ਸਿੰਘ ਜੀ, ਉਹਨਾਂ ਵੱਲੋਂ ਕੀਤਾ ਗਿਆ ਹੈ। ਅੱਜ ਅਰਦਾਸ ਬੇਨਤੀ ਕੀਤੀ ਗਈ, ਜਿਹਦੇ ਵਿੱਚ ਸਾਡੇ ਸੁਪਰਡੈਂਟ ਦਲਜੀਤ ਸਿੰਘ ਜੀ, ਮੈਨੇਜਰ ਹਰਜੀਤ ਸਿੰਘ ਜੀ ਔਰ ਸੰਗਤਾਂ ਔਰ ਇੱਥੇ ਦੇ ਜੋ ਮਹਾਂਪੁਰਖ ਬਾਬਾ ਮੇਜਰ ਸਿੰਘ ਜੀ, ਬਾਬਾ ਗੁਰਨਾਮ ਸਿੰਘ ਜੀ, ਉਹ ਸ਼ਾਮਲ ਹੋਏ ਤੇ ਸਾਡੇ ਜਨਰਲ ਸਕੱਤਰ ਸਾਹਿਬ ਜੀ ਵੀ ਉਹਨਾਂ ਦਾ ਧੰਨਵਾਦ ਕੀਤਾ ਹੈ ਮਹਾਂਪੁਰਖਾਂ ਦਾ। ਤੇ ਅਸੀਂ ਅਰਦਾਸ ਕਰਦੇ ਹਾਂ ਮਹਾਂਪੁਰਖਾਂ ਨੂੰ ਮਹਾਰਾਜ ਹੋਰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਗੱਜ ਵੱਜ ਕੇ ਕੌਮ ਦੀਆਂ ਸੇਵਾਵਾਂ ਕਰਦੇ ਰਹਿਣ। ਹੋਰ ਸੰਗਤਾਂ ਨੂੰ ਵੀ ਅਪੀਲ ਕਰਦੇ ਭਾਈ ਵੱਡੀ ਗਿਣਤੀ ਵਿੱਚ ਗੁਰੂ ਘਰ ਦੀਆਂ ਚੱਲ ਰਹੀਆਂ ਸੇਵਾਵਾਂ ਵਿੱਚ ਯੋਗਦਾਨ ਕਰਕੇ, ਤਨ ਮਨ ਧਨ ਨਾਲ ਸਹਿਯੋਗ ਕਰਕੇ ਦਸਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਬਹੁਤ ਹੀ ਵਡਭਾਗਾ ਦਿਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਨਾਨਕਪੁਰੀ ਟਾਂਡਾ ਤੋਂ ਸਾਡੇ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਾਸਤੇ ਕਣਕ ਦੀ ਸੇਵਾ ਆਈ ਹੈ। ਹਰ ਸਾਲ ਸੇਵਾ ਆਉਂਦੀ ਹੈ, ਇਸ ਸਾਲ ਵੀ ਤਕਰੀਬਨ ਵੀਹ ਟਨ ਤੋਂ ਜ਼ਿਆਦਾ ਸੇਵਾ ਆਈ ਹੈ ਤੇ ਗੁਰਪੁਰਬ ਨੂੰ ਵੇਖਦੇ ਹੋਏ ਸੰਗਤਾਂ ਬਹੁਤ ਜ਼ਿਆਦਾ ਆ ਜਾਂਦੀਆਂ ਹਨ ਤੇ ਉਸ ਵਾਸਤੇ ਵੀ ਜਿਹੜੀ ਸਾਡੀ ਕਣਕ ਹੈ ਵਡਭਾਗੀ ਹਰ ਬੰਦੇ ਦੇ ਮੂੰਹ ਨੂੰ ਲੱਗੇਗੀ ਤੇ ਆਪਾਂ ਸ਼ੁਕਰਗੁਜ਼ਾਰ ਕਰਦੇ ਹਾਂ ਉੱਥੇ ਸੰਗਤਾਂ ਦਾ, ਉੱਥੇ ਦੀ ਕਾਰ ਸੇਵਾਵਾਂ ਦਾ, ਸਾਰਿਆਂ ਦਾ। ਇਹ ਉਹ ਵਡਭਾਗੀ ਜਗ੍ਹਾ ਤੋਂ ਉਸ ਕਣਕ ਆਈ ਹੈ ਜਿੱਥੇ ਮਹਾਰਾਜ ਦਾ ਜ਼ਿਕਰ ਆਇਆ, ਮਹਾਰਾਜ ਨੂੰ ਹੀ ਬਾਜ਼ਾਰ ਵਿੱਚ ਵੇਚਿਆ ਗਿਆ। ਉੱਥੇ ਦੀ ਇੱਕ ਪ੍ਰਥਾ ਸੀ ਕਿ ਉੱਥੇ ਗੁਲਾਮਾਂ ਨੂੰ ਖਰੀਦਿਆ ਔਰ ਵੇਚਿਆ ਜਾਂਦਾ ਸੀ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਵੀ ਕੌਤਕ ਰਚਿਆ। ਉਹ ਗੁਰੂ ਨਾਨਕ ਸਾਹਿਬ ਵੀ ਤਿੰਨ ਵਾਰੀ ਵਿਕੇ। ਉਹਨਾਂ ਨੇ ਵਿਕਣ ਵਾਲੀ ਜਿਹੜੀ ਪ੍ਰਥਾ ਸੀ, ਗੁਲਾਮਾਂ ਦੀ ਪ੍ਰਥਾ ਸੀ, ਇਹ ਖਤਮ ਕੀਤੀ ਤੇ ਇਤਿਹਾਸ ਸੀ। ਤੇ ਬਹੁਤ ਹੀ ਵਡਭਾਗਾ ਦਿਨ, ਅਸੀਂ ਸਾਰਿਆਂ ਸ਼ੁਕਰਗੁਜ਼ਾਰ ਕਰਦੇ ਹਾਂ। ਹੱਥ ਜੋੜ ਕੇ ਸਾਰਿਆਂ ਦਾ ਇੱਕ ਵਾਰੀ ਆਪਾਂ ਧੰਨਵਾਦ ਕਰਦੇ ਹਾਂ।